ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਹਨਾਂ ਵੀਰਾਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਜੋ ਕਿ ਲੱਚਰਤਾ ਵੀਡੀਓ ਪਾਉਂਦੇ ਆ ਫੇਸਬੁੱਕ ਤੇ, ਉਹਦਾ ਕਾਰਨ ਲੜਾਈ ਬਣਦੀ ਆ ਜਾਂ ਦੇਸ਼ ਦਾ ਮਾਹੌਲ ਜਾਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ, ਉਹ ਨਾ ਕਰਨ। ਹੱਥ ਬੰਨ੍ਹ ਕੇ ਬੇਨਤੀ ਆ। ਮੈਂ ਇੱਕ ਗੀਤ ਪੇਸ਼ ਕਰਨ ਲੱਗਾ, ਲਓ ਸੁਣਿਓ। ਸੁਣਿਆ ਨਹੀਂ ਜਾਂਦਾ ਓਏ, ਸੁਣਿਆ ਨਹੀਂ ਜਾਂਦਾ ਕੰਨੀਂ, ਸੁਣਿਆ ਨਹੀਂ ਜਾਂਦਾ ਕੰਨੀਂ, ਓਏ ਵੇਖਿਆ ਨਹੀਂ ਜਾਂਦਾ ਅੱਖੀਂ। ਕਰ ਲਿਆ ਸਿੰਘਾਂ ਨੇ ਤੁਹਾਡੇ ਵੱਲ ਰੁਖ਼ ਓਏ, ਫੇਸਬੁੱਕ ਉੱਤੇ ਗੰਦ ਪਾਉਣ ਵਾਲਿਓ, ਬਣ ਜੋ ਬੰਦੇ ਦੇ ਹੁਣ ਤੁਸੀਂ ਪੁੱਤ ਓਏ। ਫੇਸਬੁੱਕ ਉੱਤੇ ਗੰਦ ਪਾਉਣ ਵਾਲਿਓ, ਬਣ ਜੋ ਬੰਦੇ ਦੇ ਹੁਣ ਤੁਸੀਂ ਪੁੱਤ ਓਏ। ਜਰਿਆ ਨਹੀਂ ਜਾਂਦਾ ਹੁਣ ਓਏ, ਮਰਿਆ ਨਹੀਂ ਜਾਂਦਾ। ਜਰਿਆ ਨਹੀਂ ਜਾਂਦਾ ਹੁਣ, ਮਰਿਆ ਨਹੀਂ ਜਾਂਦਾ। ਤੋੜਤੀ ਸਿੰਘਾਂ ਨੇ ਜਿਹੜੀ ਧਾਰੀ ਚੁੱਪ ਓਏ। ਫੇਸਬੁੱਕ ਉੱਤੇ ਗੰਦ ਪਾਉਣ ਵਾਲਿਓ, ਬਣ ਜੋ ਬੰਦੇ ਦੇ ਹੁਣ ਤੁਸੀਂ ਪੁੱਤ ਓਏ। ਫੇਸਬੁੱਕ ਉੱਤੇ ਗੰਦ ਪਾਉਣ ਵਾਲਿਓ, ਬਣ ਜੋ ਬੰਦੇ ਦੇ ਹੁਣ ਤੁਸੀਂ ਪੁੱਤ ਓਏ। ਸਾਫ਼ ਜਿਹੀ ਗੱਲ ਆ, ਨਾ ਇਹਦੇ ਵਿੱਚ ਰਾਜ਼ ਆ। ਲੱਚਰ ਦਾ ਲੱਗਾ ਜਿਹੜਾ ਪੱਟਣਾ ਏ ਬਾਗ ਆ, ਲੱਚਰ ਦਾ ਜਿਹੜਾ ਲੱਗਾ ਪੱਟਣਾ ਏ ਬਾਗ ਆ। ਜੜ੍ਹੋਂ ਪੱਟ ਕੇ ਤੇ ਆਪਾਂ ਨੇ ਮੁਕਾਉਣੀ ਲੁੱਕ। ਫੇਸਬੁੱਕ ਉੱਤੇ ਗੰਦ ਪਾਉਣ ਵਾਲਿਓ, ਬਣ ਜੋ ਬੰਦੇ ਦੇ ਹੁਣ ਤੁਸੀਂ ਪੁੱਤ ਓਏ। ਫੇਸਬੁੱਕ ਉੱਤੇ ਗੰਦ ਪਾਉਣ ਵਾਲਿਓ, ਬਣ ਜੋ ਬੰਦੇ ਦੇ ਹੁਣ ਤੁਸੀਂ ਪੁੱਤ ਓਏ, ਤੁਸੀਂ ਪੁੱਤ ਓਏ, ਤੁਸੀਂ ਪੁੱਤ ਓਏ।